ਮੈਂ ਸਰਵਣ ਸਿੰਘ ਪੰਧੇਰ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੰਮ੍ਰਿਤਸਰ ਦਾ ਇਹ ਜਥਾ ਜਿਹੜਾ ਵਾ, ਉਹ ਸ਼ੰਭੂ ਬਾਰਡਰ ਨੂੰ ਰਵਾਨਾ ਹੋ ਰਿਹਾ ਵਾ। ਜਿਵੇਂ ਅਸੀਂ ਤੁਹਾਨੂੰ ਦੱਸਿਆ ਵੀ ਸਾਡਾ ਮੋਰਚੇ ਦਾ ਇਲੈਕਸ਼ਨ ਕੋਡ ਨਾਲ, ਇਲੈਕਸ਼ਨ ਨਾਲ ਕੋਈ ਸਬੰਧ ਨਹੀਂ। ਇਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਲੱਗਾ ਸੀ ਤੇ ਜੇ ਇਹਦਾ ਸਬੰਧ ਹੁੰਦਾ ਤੇ ਅੱਜ ਜਥਾ ਨਾ ਜਾਂਦਾ। ਇਸੇ ਤਰ੍ਹਾਂ ਜਥਾ ਫਿਰ ਅਗਾਂਹ 10 ਜੂਨ ਨੂੰ ਵੀ ਜਾਊਗਾ ਅੰਮ੍ਰਿਤਸਰ ਦਾ ਜਥਾ। ਤੋ ਇਸ ਕਰਕੇ ਅੱਜ ਵੀ ਤੁਸੀਂ ਵੇਖਦੇ ਹੋ ਟਰੈਕਟਰ ਟਰਾਲੀਆਂ ਕਿੰਨੀਆਂ ਵਾ, ਵਿੱਚ ਬੱਸਾਂ ਵੀ ਹੈਗੀਆਂ, ਔਰ ਜਿਵੇਂ ਮਾਤਾਵਾਂ, ਭੈਣਾਂ, ਕਿਸਾਨ ਮਜ਼ਦੂਰ ਜਿਹੜਾ ਵਾ ਰਵਾਨਾ ਹੋ ਰਹੇ ਆ, ਕਿਉਂਕਿ ਜਿੰਨੀ ਦੇਰ ਤੱਕ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਬਣਾਇਆ ਜਾਂਦਾ, ਕਿਸਾਨ ਮਜ਼ਦੂਰ ਦਾ ਕਰਜ਼ਾ ਨਹੀਂ ਖਤਮ ਕੀਤਾ ਜਾਂਦਾ, C250 ਦੇ ਅਨੁਸਾਰ ਫਸਲਾਂ ਦੇ ਭਾਅ, ਮਜ਼ਦੂਰਾਂ ਦੀ 200 ਦਿਨ ਨਰੇਗਾ, 700 ਰੁਪਇਆ ਦਿਹਾੜੀ, ਲਖੀਮਪੁਰ ਖੀਰੀ ਦਾ ਇਨਸਾਫ ਔਰ ਨੈਸ਼ਨਲ ਹਲਵਾਈ ਤੋਂ ਦੀਵਾਰਾਂ ਤੋੜ ਕੇ ਸਾਨੂੰ ਦਿੱਲੀ ਜਾਣ ਦਾ ਪ੍ਰਦਰਸ਼ਨ ਕਰਨ ਦਾ ਹੱਕ ਸਰਕਾਰ ਨਹੀਂ ਦਿੰਦੀ, ਇਹ ਮੋਰਚਾ ਓਨੀ ਦੇਰ ਤੱਕ ਜਾਰੀ ਰਹੂਗਾ। ਅਗਲਾ ਜਥਾ ਫਿਰ 10 ਜੂਨ ਨੂੰ ਅੰਮ੍ਰਿਤਸਰ ਤੋਂ ਚੱਲੂਗਾ। ਲਗਾਤਾਰ ਜਥੇ ਜਾਂਦੇ ਰਹਿਣਗੇ ਜਦੋਂ ਤੱਕ ਸਾਡੇ ਮਸਲਿਆਂ ਦਾ ਹੱਲ ਕੀਤਾ ਨਹੀਂ ਜਾਂਦਾ। ਧੰਨਵਾਦ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਦਾ ਕਾਫਲਾ ਰਵਾਨਾ ਹੋ ਰਿਹਾ ਜੀ ਔਰ ਦੇਖ ਸਕਦੇ ਟਰਾਲੀਆਂ, ਟਰੈਕਟਰ ਤੇ ਨਾਲ ਬੱਸਾਂ ਤੇ ਹੋਰ ਵੀਆਈਪੀ ਸਾਧਨ ਨੇ ਕੁਛ, ਜਿਨ੍ਹਾਂ ਦੇ ਵਿੱਚ ਕਿਸਾਨ ਮਜ਼ਦੂਰ ਤੇ ਮਾਤਾਵਾਂ ਭੈਣਾਂ ਵੱਡੀ ਗਿਣਤੀ ਦੇ ਵਿੱਚ ਇਹ ਸ਼ੰਭੂ ਬਾਰਡਰ ਵਾਸਤੇ ਮੋਰਚੇ ਲਈ ਰਵਾਨਾ ਜਿਹੜੇ ਆ, ਰਵਾਨਗੀ ਇੱਥੋਂ ਪਾਈ ਜਾ ਰਹੀ ਆ। ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਤੇ ਇਸੇ ਤਰੀਕੇ ਦੇ ਨਾਲ ਇੱਕ ਕਾਫਲਾ ਅੱਜ ਰਵਾਨਾ ਹੋ ਰਿਹਾ 1 ਤਰੀਕ ਤੇ, ਇੱਕ ਇਸ ਤੋਂ ਬਾਅਦ ਵਿੱਚ ਫੇਰ ਅਗਲਾ ਜਿਹੜਾ ਕਾਫਲਾ ਆ, ਅਗਲਾ ਜਿਹੜਾ ਜਥਾ ਆ, ਉਹ ਜਾ ਕੇ 10 ਤਰੀਕ ਨੂੰ ਰਵਾਨਾ ਹੋਊਗਾ। ਬੱਸਾਂ ਦੇ ਵਿੱਚ ਕਿਸਾਨ ਮਜ਼ਦੂਰ ਹੈਗੇ ਆ, ਨਾਲ ਟਰਾਲੀਆਂ ਤੇ ਕੁਛ ਇੱਥੇ ਸਾਡਾ ਜਿਹੜਾ ਹੈਗਾ ਆ ਸਟਾਫ ਨਾਲ। ਦੇਖੋਗੇ ਤੁਸੀਂ ਕਿ ਤਿੰਨ ਟਰਾਲੀਆਂ ਵੀ ਟਰੈਕਟਰ ਪਿੱਛੇ ਦਿਸਣਗੀਆਂ ਤੁਹਾਨੂੰ ਤੇ ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਰਸਦ ਪਾਣੀ ਵੀ ਜਾ ਰਿਹਾ ਜੀ। ਹਾਂਜੀ, ਬੱਸਾਂ ਦੇ ਵਿੱਚ ਵੀ ਸਾਡੇ ਜਿਹੜੇ ਹੈਗੇ ਆ ਕਿਸਾਨ ਮਜ਼ਦੂਰ, ਵੇਖ ਸਕਦੇ ਹੋ ਤੁਸੀਂ, ਮਾਤਾਵਾਂ ਭੈਣਾਂ ਬੈਠੇ ਹੋਏ ਆ ਔਰ ਇਹ ਕਾਫਲੇ ਇਸੇ ਤਰੀਕੇ ਨਾਲ ਜਾਂਦੇ ਰਹਿਣਗੇ ਜਾਂ ਜੋ ਵੀ ਅਗਲੀ ਸਰਕਾਰ ਆਉਂਦੀ ਆ ਜਾਂ ਸਾਡੀਆਂ ਮੰਗਾਂ ਦੇ ਉੱਤੇ ਸੁਹਿਰਦ ਤਰੀਕੇ ਦੇ ਨਾਲ ਕੰਮ ਕਰਕੇ ਲੋਕਾਂ ਦੇ ਮਸਲੇ ਜਿਹੜੇ ਆ ਉਹ ਹੱਲ ਕਰੂਗੀ, ਜਾਂ ਫਿਰ ਜੋ ਵੀ ਸਰਕਾਰ ਤਸ਼ੱਦਦ ਕਰਨਾ ਚਾਹਵੇ ਉਹਦੇ ਵਾਸਤੇ ਵੀ ਅਸੀਂ ਤਿਆਰ ਹੋ ਕੇ ਇੱਥੋਂ ਜਾ ਰਹੇ ਹਾਂ। ਦੇਖ ਸਕਦੇ ਤੁਸੀਂ ਕਿਸਾਨ ਮਜ਼ਦੂਰ, ਮਾਤਾਵਾਂ ਭੈਣਾਂ ਵੱਡੀ ਗਿਣਤੀ ਦੇ ਵਿੱਚ ਇਸ ਵਾਰੀ ਜਿਹੜੇ ਕਾਫਲੇ ਦੇ ਵਿੱਚ ਸ਼ਾਮਲ ਆ। ਬਹੁਤ ਗਰਮੀ ਆ, 47-48 ਡਿਗਰੀ ਟੈਂਪਰੇਚਰ ਆ ਔਰ ਉਹਦੇ ਬਾਵਜੂਦ ਹੌਸਲੇ ਬੁਲੰਦ ਨੇ। ਵੱਡੀ ਗਿਣਤੀ ਦੇ ਵਿੱਚ ਅੰਮ੍ਰਿਤਸਰ ਤੋਂ ਕਾਫਲੇ ਜਿਹੜੇ ਉਹ ਰਵਾਨਾ ਕੀਤੇ ਜਾ ਰਹੇ।